ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪਿਛਲੇ ਦਿਨਾਂ ਦੇ ਵਿੱਚ ਨਾ ਕੋਈ ਡੇਢ ਕੁ ਸਾਲ ਪਹਿਲਾਂ ਇੱਕ ਮੁੱਦਾ ਉੱਠਿਆ ਸੀਗਾ। ਉਹ ਮੁੱਦਾ ਸੀ ਵੀ ਫੌਜ ਦੇ ਵਿੱਚ ਜਿਹੜਾ ਆਪਣੇ ਸਿੱਖ ਨੌਜਵਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਆ, ਤੇ ਉਹ ਧੱਕੇਸ਼ਾਹੀ ਚਲੋ ਅੱਜ ਵੀ ਬਰਕਰਾਰ ਆ, ਪਰ ਕਹਿੰਦੇ ਹੁੰਦੇ ਆ ਵੀ ਵੀ ਸੌ ਦੇ ਵਿੱਚੋਂ ਇੱਕ ਹੀ ਹੁੰਦਾ ਵਾ ਜਿਹੜਾ ਵੀ ਉਸ ਧੱਕੇਸ਼ਾਹੀ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ ਲੜਦਾ ਵਾ। ਤੇ ਉਹਨਾਂ ਦੇ ਵਿੱਚੋਂ ਲੜਨ ਵਾਲਿਆਂ ਦੇ ਵਿੱਚੋਂ ਇੱਕ ਸਾਡੇ ਨਾਲ ਅੱਜ ਵੀਰ ਦੀ ਮੇਰੇ ਨਾਲ ਮੁਲਾਕਾਤ ਹੋਈ ਆ, ਇੱਥੇ ਆਪਾਂ ਬੈਠੇ ਆ, ਵੀ ਫੌਜ ਦੇ ਵਿੱਚ ਕਿਸ ਤਰ੍ਹਾਂ ਸਿੱਖ ਨੌਜਵਾਨਾਂ ਦੇ ਨਾਲ, ਸਿੱਖੀ ਸਿਧਾਂਤਾਂ ਦੇ ਨਾਲ, ਗੁਰੂ ਦੇ ਸ਼ਬਦਾਂ ਦੇ ਨਾਲ ਕਿੱਦਾਂ ਧੱਕੇਸ਼ਾਹੀ ਕੀਤੀ ਜਾਂਦੀ ਆ। ਤੇ ਆਪਾਂ ਉਹ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਮੰਨ ਕੇ ਚਲੋ ਕਿੱਦਾਂ ਫੌਜ ਦੇ ਵਿੱਚ ਕਿਹੜੀ ਧੱਕੇਸ਼ਾਹੀ ਕੀਤੀ ਆ?
ਆ ਬਈ ਇੱਕ ਕਰੌਕਰੀ ਦੇ ਉੱਪਰ ਗਲਾਸ, ਪਲੇਟਾਂ, ਉਹਨਾਂ ਦੇ ਉੱਤੇ ਪੰਕਤੀ ਲਿਖੀ ਹੋਈ ਸੀ, ਨਿਸ਼ਚੈ ਕਰ ਆਪਣੀ ਜੀਤ ਕਰੋ।
ਅੱਛਾ ਅੱਛਾ, ਠੀਕ ਹੈ ਜੀ। ਅੱਛਾ ਅੱਛਾ ਜੀ।
ਉਸ ਪੰਕਤੀ ਉਹ ਪਲੇਟਾਂ ਦੇ ਉੱਪਰ ਬਾਬਾ ਜੀ ਚਿਕਨ, ਆਂਡੇ, ਇਹ ਚੀਜ਼ਾਂ ਦਾ ਸੇਵਨ ਕੀਤਾ ਜਾਂਦਾ ਸੀ, ਜਿਹਦੇ ਨਾਲ ਉਹਦੀ ਬੇਅਦਬੀ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ, ਠੀਕ ਹੈ ਜੀ।
ਤੇ ਜਦੋਂ ਜਿਹੜੀ ਸ਼ਰਾਬ ਆ, ਸ਼ਰਾਬ ਗਲਾਸਾਂ 'ਚ ਪਾ ਕੇ ਉਹਨਾਂ ਦੇ ਉੱਪਰ ਵੀ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੋਇਆ।
ਓਕੇ ਓਕੇ,
ਉਹਨਾਂ ਦੇ ਵਿੱਚ ਸ਼ਰਾਬ ਪਾ ਕੇ ਗਲਾਸਾਂ ਦੇ ਵਿੱਚ ਪੈਗ ਚੱਕ ਕੇ ਜਕਾਰੇ ਲਵਾਉਂਦੇ ਸੀਗੇ।
ਠੀਕ ਹੈ ਜੀ।
ਮਤਲਬ ਕਹਿੰਦੇ ਸੀ ਵੀ ਪੈਗ ਚੱਕੋ, ਉੱਪਰ ਚੱਕ ਕੇ ਜਕਾਰਾ ਲਾਉਣਾ ਵਾ।
ਅੱਛਾ ਅੱਛਾ, ਸ਼ਰਾਬ ਪਾ ਕੇ ਉਹਨਾਂ ਗਲਾਸਾਂ ਦੇ ਉੱਪਰ ਲਿਖਿਆ ਹੁੰਦਾ ਸੀ ਨਿਸ਼ਚੇ ਕਰ ਆਪਣੀ ਜੀਤ ਕਰੋ।
ਤੇ ਹਾਂਜੀ, ਤੇ ਦੂਜਾ ਜਕਾਰਾ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜਕਾਰਾ ਲਾਉਣਾ ਵਾ।
ਠੀਕ ਹੈ ਜੀ।
ਤੇ ਜਦੋਂ ਸਾਰਾ ਸਾਰੀ ਯੂਨਿਟ ਇਕੱਠੀ ਹੋਈ, ਉਹ ਤੋਂ ਪਹਿਲਾਂ ਸਾਰੇ ਜਿੰਨੇ ਵੀ ਪਲਟੂਨ ਹੌਲਦਾਰ, ਪਲਟੂਨ ਕਮਾਂਡਰ, ਜਿੰਨੇ ਹੋਰ ਥੱਲੇਲੇ ਲੈਵਲ ਤੇ ਸਾਰਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਵੱਸ ਦੀ ਗੱਲ ਹੈ ਨਹੀਂ, ਵੀ ਚਲੋ ਸਟੈਪ ਬਾਈ ਸਟੈਪ ਉਹਨਾਂ ਨੇ ਮਿਲਾਤਾ, ਸੀਓ ਸਾਹਿਬ ਨੂੰ ਮਿਲਾਤਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਸੀਓ ਸਾਹਿਬ ਨੂੰ ਮਿਲੇ, ਦਰਬਾਰ ਸੀਗਾ ਉਦਣ, ਪੂਰੀ ਯੂਨਿਟ ਇਕੱਠੀ ਹੁੰਦੀ ਆ ਉੱਥੇ।
ਅੱਛਾ ਅੱਛਾ ਜੀ।
ਤੇ ਜਦੋਂ ਪੂਰੀ ਯੂਨਿਟ ਇਕੱਠੀ, ਨਹੀਂ ਉਹ ਨੌਨ ਸਿੱਖ ਹੈਗੇ, ਹਿੰਦੂ ਆ ਜੀ ਉਹ।
ਜਿਹੜਾ ਸੀ ਉਹ ਵੀ ਸਿੱਖ ਆ? ਅੱਛਾ, ਹਿੰਦੂ ਆ ਉਹ। ਠੀਕ ਠੀਕ ਹੈ ਜੀ।
ਤੇ ਉੱਥੇ ਇਕੱਠੇ ਹੋਏ ਜਦੋਂ, ਤੇ ਉੱਥੋਂ ਉਹਨਾਂ ਨੇ ਪੁੱਛਿਆ ਵੀ ਕੀ ਪੁਆਇੰਟ ਆ, ਉਹਨਾਂ ਨੂੰ ਦੱਸਦੇ ਇਹ ਪੁਆਇੰਟ ਵੀ ਜਿਹੜਾ ਪੈਗਾਂ ਗਲਾਸ ਦੇ ਵਿੱਚ ਵੀ ਆਪਾਂ ਜਕਾਰਾ ਲਾਉਂਦੇ ਜੀ, ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਵੀ ਇਹ ਸਾਨੂੰ ਗੁਰੂਆਂ ਦੀ ਬਖਸ਼ਿਸ਼ ਹੋਈ ਹੈ ਇਹ, ਵੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਇਹ ਜਕਾਰੇ ਲੱਗੇ ਸੀਗੇ, ਤੇ ਵੀ ਇਹਦੀ ਅਸੀਂ ਬੇਅਦਬੀ ਕਰ ਰਹੇ ਹਾਂ, ਵੀ ਇਹ ਗਲਾਸ ਰੱਖ ਕੇ ਵੀ ਜਕਾਰਾ ਲਾਇਆ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਉਹਨਾਂ ਨੂੰ ਦੱਸਿਆ ਦਰਬਾਰ ਦੇ ਵਿੱਚ,
ਆਹੋ, ਗਲਾਸਾਂ ਦੇ ਉੱਪਰੋਂ ਨਾਮ ਮਿਟਾਇਆ ਵੀ ਜਾ ਸਕਦਾ ਵਾ, ਵੀ ਨਾਰਮਲ ਗਲਾਸ ਦੇ ਵਿੱਚ ਕੋਈ ਪੈਗ ਲਾਵੇ, ਨਾਰਮਲ ਪਲੇਟ ਦੇ ਵਿੱਚ ਕੋਈ ਆਂਡੇ ਰੱਖ ਕੇ ਕੁਝ ਜੋ ਕੁਝ ਮਰਜ਼ੀ ਕਰੇ, ਪਰ ਘੱਟੋ ਘੱਟ ਫੌਜ ਦੇ ਵਿੱਚ ਜਿਹੜੇ ਉਹ ਗਲਾਸ ਆ, ਗਲਾਸੀਆਂ ਵਾ ਜਾਂ ਪਲੇਟਾਂ, ਉਹਨਾਂ ਦੇ ਉੱਪਰ ਗੁਰੂ ਦਾ ਜਿਹੜਾ ਸ਼ਬਦ ਨਿਸ਼ਚੈ ਕਰ ਆਪਣੀ ਜੀਤ ਕਰੋ, ਇਹ ਨਹੀਂ ਲਿਖਿਆ ਹੋਣਾ ਚਾਹੀਦਾ।
ਮਿਟਾਇਆ ਵੀ ਜਾ ਸਕਦਾ। ਹਾਂਜੀ ਹਾਂਜੀ, ਹਾਂਜੀ ਹਾਂਜੀ, ਨਹੀਂ ਲਿਖਿਆ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਚਲੋ ਲੋਗੋ ਹੋਵੇ।
ਫਿਰ ਜਦੋਂ ਤੁਸੀਂ ਉੱਥੇ ਆਵਾਜ਼ ਚੁੱਕੀ, ਫਿਰ ਕੀ ਬਣਿਆ, ਕਿੱਦਾਂ ਫੌਜ ਦੇ ਵਿੱਚ?
ਜਦੋਂ ਆਵਾਜ਼ ਚੁੱਕੀ ਸੀ ਉਹਨਾਂ ਨੇ ਪਹਿਲਾਂ ਤਾਂ ਸੁਣੀ ਨਹੀਂ ਹੈ, ਤੇ ਦਰਬਾਰ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਆਰਪੀ ਗੇਟ ਤੋਂ ਆਊਟ ਕਰਨੇ ਨੂੰ ਮੈਂ ਜ਼ਿਆਦਾ ਟਾਈਮ ਨਹੀਂ ਲਾਉਂਗਾ, ਕਹਿੰਦਾ ਵੀ ਸਜ਼ਾ ਕਰ ਦੂੰਗਾ। ਤੇ ਦੂਜਾ ਉਹਨਾਂ ਨੇ ਕਿਹਾ ਵੀ ਮੈਂ ਚਾਰਜ ਸ਼ੀਟ ਕਰੂੰਗਾ।
ਠੀਕ ਹੈ ਜੀ।
ਤੇ ਆਪਾਂ ਉਹਨਾਂ ਨੂੰ ਇਹੀ ਕਿਹਾ ਵੀ ਬਾਅਦ ਵਿੱਚ ਮੈਂ ਉਹਨਾਂ ਨੂੰ ਦੱਸਿਆ ਵੀ ਅਸੀਂ ਕੋਈ ਪੈਸੇ ਕਰਕੇ ਤਾਂ ਚਲੋ ਉਹ ਕਰ ਨਹੀਂ ਰਹੇ ਹੈਗੇ, ਵੀ ਆਪਣਾ ਮੁੱਖ ਮਕਸਦ ਪੈਸਾ ਤਾਂ ਹੈ ਨਹੀਂਗਾ, ਵੀ ਮਾਣ ਮਰਿਆਦਾ ਵੀ ਸਾਡੀ ਕਾਇਮ ਰਹਿਣੀ ਚਾਹੀਦੀ ਆ, ਵੀ ਪੈਸੇ ਦਾ ਕੋਈ ਉਹ ਨਹੀਂ ਹੈ।
ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ।
ਵੈਸੇ ਨੌਕਰੀ ਕਰਦਾ ਵਾ ਬੰਦਾ ਆਪਣੇ ਘਰ ਪਰਿਵਾਰ ਵਾਸਤੇ ਬਾਬਾ ਜੀ।
ਇੱਕ ਉਹ ਦੂਜਾ ਜਿਹੜਾ ਤੁਸੀਂ ਪੰਜਾਂ ਪਿਆਰਿਆਂ ਵਾਲੀ ਗੱਲ ਦੱਸਣ ਦੇ, ਉਹਦਾ ਕੀ ਆ?
ਇੱਕ ਪੰਜ ਪਿਆਰਾ ਪਰੇਡ ਸੀਗੀ ਉੱਥੇ ਕਰਦੇ, ਵੈਸੇ ਹੁਣ ਤਾਂ ਉਹਦਾ ਨਾਮ ਬਦਲੀ ਕਰਤਾ ਵਾ ਉਹਨਾਂ ਨੇ ਪੁਆਇੰਟ ਕਰਨੇ ਤੋਂ ਬਾਅਦ ਚ।
ਠੀਕ ਆ।
ਹਾਂ ਜੀ, ਉਹਦਾ ਨਾਮ ਕੁਝ ਹੋਰ ਰੱਖਤਾ, ਫਾਈਵ ਸੇਵਿੰਗ ਲਾਈਫ ਪਰੇਡ ਰੱਖਤਾ ਕਰਕੇ ਕੁਝ। ਉਹਦਾ ਵੀ ਇੱਕ ਕਰਿਆ ਸੀ, ਕਿਹਾ ਸੀ ਜਦੋਂ ਵੀਡੀਓ ਪਾਈ ਵੀ ਜਿਹੜਾ ਪੰਜ ਪਿਆਰੇ ਆ ਉਹ ਸਾਡੇ ਬਹੁਤ ਸਤਿਕਾਰਯੋਗ ਹੋਏ ਆ, ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ ਵੀ ਉਸ ਸਮੇਂ ਹਾਂ ਜੀ ਸਿਰ ਦੇ ਕੇ ਫੇਰ ਪੰਜ ਪਿਆਰੇ ਬਣੇ ਸੀਗੇ ਜੀ।
ਠੀਕ ਹੈ। ਬਿਲਕੁਲ ਬਿਲਕੁਲ ਜੀ। ਲੱਖਾਂ ਦੇ ਇਕੱਠ ਦੇ ਵਿੱਚੋਂ ਉੱਠੇ ਹੀ ਸਿੰਘ ਸੂਰਮੇ। ਬਿਲਕੁਲ ਬਿਲਕੁਲ।
ਉਹਨਾਂ ਸਿਰ ਦਿੱਤੇ ਆ ਆਪਣਾ ਨਾਮ ਕਮਾਉਣ ਵਾਸਤੇ, ਪੰਜ ਪਿਆਰੇ ਬਣਨ ਵਾਸਤੇ।
ਠੀਕ ਠੀਕ ਹੈ।
ਤੇ ਉਹਨਾਂ ਦੇ ਆਪਾਂ ਕਿਸੇ ਛੋਟੀ ਮੋਟੀ ਚੀਜ਼ ਦਾ ਨਾਮ ਪੰਜ ਪਿਆਰੇ ਰੱਖ ਦਈਏ ਜਿਹਦੇ ਵਿੱਚ ਆਪਾਂ ਪੈਰ ਧੋਣੇ ਹੋਣ, ਗਰਾਰੇ ਕਰਨੇ ਹੋਣ, ਵੀ ਇਹ ਚੀਜ਼ਾਂ ਦਾ ਬਦਲ ਕੇ ਕੋਈ ਹੋਰ ਨਾਮ ਰੱਖ ਦਿਓ।
ਬਿਲਕੁਲ।
ਉਸ ਟਾਈਮ ਤਾਂ ਉਹਨਾਂ ਨੇ ਉਹਦਾ ਵੀ ਵਿਰੋਧ ਕਰਿਆ ਜੀ, ਪਰ ਥੋੜੇ ਸਮੇਂ ਬਾਅਦ ਜਦੋਂ ਇਹ ਵੀਡੀਓ ਪਾਈ ਫਿਰ ਬਦਲੀ ਹੋ ਗਿਆ ਉਹ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਆਪਾਂ ਚਾਹੁੰਦੇ ਆ ਬਈ ਉਹ ਵੀ ਚੀਜ਼ਾਂ ਬਦਲੀ ਹੋਣ।
ਠੀਕ ਹੈ ਜੀ। ਉਹ ਜਿਹੜੀ ਇਹ ਸੰਤਾਂ ਦੀ ਤਸਵੀਰ ਨੂੰ ਲੈ ਕੇ ਵੀ ਉੱਥੇ ਕੋਈ ਕਰਦੇ ਆ?
ਵੈਸੇ ਤਾਂ ਨਹੀਂ, ਉੱਥੇ ਹੈ ਨਹੀਂ ਸੀਗਾ ਇਹ।
ਅੱਛਾ, ਕਈ ਕਈ ਯੂਨਿਟਾਂ ਦੇ ਵਿੱਚ ਜਿੱਦਾਂ ਸੰਤਾਂ ਦੀ ਤਸਵੀਰ ਵੀ ਨਹੀਂ ਨਾ ਮੰਨ ਕੇ ਚਲੋ ਉੱਥੇ ਲਾਉਣ ਦਿੰਦੇ ਕਈ ਥਾਵਾਂ ਤੇ, ਸੰਤ ਬਾਬਾ ਜਰਨੈਲ ਸਿੰਘ ਜੀ ਦੀ।
ਨਹੀਂ, ਹਾਂਜੀ, ਉਹਦਾ ਵੀ ਕਰਦੇ ਹੀ ਕਰਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਤੇ ਇਹ ਆਪਣਾ ਜ਼ਰੂਰੀ ਬੇਨਤੀ ਸੀ ਤਾਂ ਕਰਕੇ ਲਾਈਵ ਹੋਏ ਆ, ਵੈਸੇ ਤੇ ਚਲੋ ਆਪਾਂ ਘੱਟ ਹੀ ਹੁੰਨੇ ਆ। ਇਹ ਵੀਰ ਉਹ ਨੌਜਵਾਨ ਆ ਜਿੰਨੇ ਮੰਨ ਕੇ ਚੱਲੋ ਵੀ ਆਪਣੀ ਨੌਕਰੀ ਦੀ, ਪੈਸੇ ਦੀ, ਪਰਿਵਾਰ ਦੀ ਪਰਵਾਹ ਨਾ ਕਰਦਿਆਂ ਹੋਇਆਂ ਫੌਜ ਦੀ ਨੌਕਰੀ ਵੀਰ ਛੱਡ ਕੇ ਆ ਗਿਆ। ਇੱਕ ਸਾਲ ਦੀ ਸਜ਼ਾ ਵੀ ਕੱਟ ਕੇ ਆ ਗਿਆ। ਕਾਹਦੇ ਵਾਸਤੇ? ਸਿੱਖੀ ਸਿਧਾਂਤਾਂ ਦੇ ਵਾਸਤੇ, ਸਿੱਖੀ ਸਿਧਾਂਤ ਬਚਾਉਣ ਵਾਸਤੇ। ਫੌਜ ਦੇ ਵਿੱਚ ਕੀ ਕਰਦੇ ਆ ਜਿਹੜੇ ਫੌਜੀ ਆ, ਜਾਂ ਉੱਥੋਂ ਦਾ ਜਿਹੜਾ ਰੂਲ ਆ, ਜਿਹੜਾ ਮੰਨ ਕੇ ਚਲੋ ਉੱਥੋਂ ਦਾ ਰੋਜ਼ ਦੀ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜਿਹੜਾ ਉਹਨਾਂ ਦਾ ਟਾਈਮ ਟੇਬਲ ਬਣਿਆ ਵਾ, ਉੱਥੇ ਕੀ ਕਰਦੇ ਆ ਵੀ ਜਿਹੜੀਆਂ ਗਲਾਸੀਆਂ ਵਾ, ਪਲੇਟਾਂ ਵਾ, ਉਹਨਾਂ ਦੇ ਉੱਪਰ ਲਿਖਿਆ ਆ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਗੁਰਬਾਣੀ ਦਾ ਸ਼ਬਦ ਆ, ਦਸਮ ਗੁਰਬਾਣੀ ਦਾ ਸ਼ਬਦ ਆ।
ਤੇ ਫਿਰ ਉਹਨਾਂ ਪਲੇਟਾਂ ਦੇ ਵਿੱਚ, ਉਹਨਾਂ ਗਲਾਸਾਂ ਦੇ ਵਿੱਚ ਸ਼ਰਾਬ ਪਾਈ ਜਾਂਦੀ, ਪਲੇਟਾਂ ਦੇ ਵਿੱਚ ਮੀਟ ਪਾਇਆ ਜਾਂਦਾ। ਤੇ ਇਸ ਵੀਰ ਨੇ ਆਵਾਜ਼ ਚੁੱਕੀ ਵੀ ਇਹ ਸਾਡੇ sikhi ਸਿਧਾਂਤਾਂ ਦੇ ਖਿਲਾਫ ਆ, ਗਲਾਸਾਂ ਦੇ ਉੱਪਰ ਗੁਰਬਾਣੀ ਲਿਖੀ ਆ, ਤੁਸੀਂ ਸ਼ਰਾਬ ਪਾਉਂਦੇ ਆ। ਫਿਰ ਸ਼ਰਾਬ ਫੜ ਕੇ ਉੱਚੀ ਬਾਂਹ ਕਰਕੇ ਕਹਿੰਦੇ ਵੀ ਜੈਕਾਰਾ ਲਾਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵੀ ਇਹ ਸਾਡੇ sikhi ਸਿਧਾਂਤਾਂ ਦੇ ਉਲਟ ਆ। ਜੈਕਾਰੇ ਤੇ ਮੈਦਾਨੇ ਜੰਗਾਂ ਦੇ ਵਿੱਚ ਲੱਗਦੇ ਆ, ਜਦੋਂ ਕੋਈ ਵੱਡੀ ਫਤਿਹ ਹੁੰਦੀ ਉਦੋਂ ਜੈਕਾਰੇ ਲੱਗਦੇ ਆ, ਜਦੋਂ ਯੋਧੇ ਜੰਗ ਨੂੰ ਚੜ੍ਹਦੇ ਉਦੋਂ ਜੈਕਾਰੇ ਲੱਗਦੇ ਆ। ਵੀ ਇਹ ਤੁਸੀਂ ਵੱਖਰਾ ਹੀ ਰੂਲ ਚਲਾਤਾ ਵੀ ਸ਼ਰਾਬ ਪੀਣ ਲੱਗਿਆਂ ਵੀ ਜੈਕਾਰੇ ਲਾਉਣੇ ਆ। ਸੋ ਪਹਿਲੀ ਗੱਲ ਤੇ ਇਹ ਤੇ ਇਹਨੇ ਵੀਰ ਨੇ ਉੱਥੇ ਫੌਜ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ, ਡਟ ਕੇ ਵਿਰੋਧ ਕੀਤਾ। ਫਿਰ ਦੂਜੇ ਨੰਬਰ ਤੇ ਇੱਕ ਉਹਨਾਂ ਨੇ ਪਰੇਡ ਰੱਖੀ ਸੀ, ਜਿੱਦਾਂ ਮੂੰਹ ਧੋਣਾ, ਪੈਰ ਧੋਣੇ, ਹੱਥ ਧੋਣੇ, ਕਰੂਲੀਆਂ ਕਰਨੀਆਂ, ਜਾਂ ਇਸ ਚੀਜ਼ ਨੂੰ ਉਹਨਾਂ ਨੇ ਕਹਿਤਾ ਵੀ ਇਹ ਪੰਜ ਪਿਆਰਾ ਪਰੇਡ ਆ। ਉਸ ਚੀਜ਼ ਦਾ ਵੀਰ ਨੇ ਵਿਰੋਧ ਕੀਤਾ ਵੀ ਨਹੀਂ, ਪੰਜ ਪਿਆਰੇ ਸਾਡੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਹੋਣੀ, ਇਹ ਪੰਜ ਪਿਆਰੇ ਸਾਡੇ ਬਹੁਤ ਸਤਿਕਾਰਯੋਗ, ਇਹਨਾਂ ਨੇ ਸਿਰ ਦਿੱਤੇ ਗੁਰੂ ਦੇ ਅੱਗੇ ਤੇ ਫਿਰ ਪੰਜ ਪਿਆਰੇ ਬਣੇ ਆ। ਤੇ ਇਸ ਵੀਰ ਨੇ ਉਸ ਚੀਜ਼ ਦਾ ਵੀ ਵਿਰੋਧ ਕੀਤਾ ਤੇ ਇਸ ਵੀਰ ਨੂੰ ਸਜ਼ਾ ਇਹ ਮਿਲੀ ਵੀ ਇੱਕ ਸਾਲ ਜੇਲ੍ਹ ਦੇ ਵਿੱਚ ਵੀਰ ਰਹਿ ਕੇ ਆਇਆ। ਲੇਹ ਦੇ ਵਿੱਚ ਕਿਹੜੀ ਜੇਲ੍ਹ ਸੀ?
ਹਾਂਜੀ, ਲੇਹ ਦੇ ਵਿੱਚ ਸੈਂਟਰ ਜੇਲ੍ਹ 'ਚ, ਪਹਿਲਾਂ ਫੌਜ ਦੀ ਜੇਲ੍ਹ 'ਚ ਵੀ ਰਹੇ ਆ।
ਲੇਹ ਦੇ ਵਿੱਚ ਪਹਿਲਾਂ ਫੌਜ ਦੀ ਜੇਲ੍ਹ ਦੇ ਵਿੱਚ ਰਿਹਾ ਵੀਰ, ਫਿਰ ਲੇਹ ਦੇ ਵਿੱਚ ਸੈਂਟਰਲ ਜੇਲ੍ਹ ਆ, ਉਹਦੇ ਵਿੱਚ ਇੱਕ ਸਾਲ ਦੀ ਵੀਰ ਸਜ਼ਾ ਕੱਟ ਕੇ ਆਇਆ। ਤੇ ਫੌਜ ਨੇ ਇਹਨੂੰ ਵੀਰ ਨੂੰ ਸਸਪੈਂਡ ਕਰਤਾ। ਸਸਪੈਂਡ ਇਸ ਕਰਕੇ ਕੀਤਾ ਵੀ ਇਹਨੇ sikhi ਸਿਧਾਂਤਾਂ ਦੀ ਫੌਜ ਦੇ ਵਿੱਚ ਗੱਲ ਕੀਤੀ ਆ, ਉੱਥੇ ਡਟ ਕੇ ਉਹਨਾਂ ਦਾ ਵਿਰੋਧ ਕੀਤਾ ਵਾ, sikhi ਸਿਧਾਂਤਾਂ ਦੇ ਨਾਲ ਖੜਿਆ ਵਾ ਇਹ ਵੀਰ। ਤੇ ਇਸ ਕਰਕੇ ਮੈਂ ਤੇ ਇਸ ਨੌਜਵਾਨ ਨੂੰ ਵਧਾਈ ਵੀ ਦਿੰਨਾ ਵੀ sikhi ਸਿਧਾਂਤਾਂ ਵਾਸਤੇ ਤੁਸੀਂ ਆਪਣੀ ਨੌਕਰੀ ਦਾਅ ਤੇ ਲਾਤੀ, ਪੈਸਾ ਦਾਅ ਤੇ ਲਾਤਾ, ਪਰਿਵਾਰ ਦਾਅ ਤੇ ਲਾਤਾ, sikhi ਸਿਧਾਂਤਾਂ ਨੂੰ ਮੁੱਖ ਸਮਝਿਆ। ਸੋ ਇਸ ਕਰਕੇ ਇੱਕ ਤੇ ਪ੍ਰੇਰਣਾ ਵੀ ਬੜੀ ਸੋਹਣੀ ਮਿਲਦੀ ਆ। ਤੇ ਦੂਜੀ ਬੇਨਤੀ ਮੈਂ ਆਪਣੇ ਕੌਮ ਦੇ ਜਥੇਦਾਰ ਸਾਹਿਬਾਨਾਂ ਨੂੰ ਕਰਦਾ ਵਾਂ, ਕੌਮ ਦੇ ਲੀਡਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹਦੇ ਉੱਪਰ ਆਵਾਜ਼ ਚੁੱਕੋ। ਪਹਿਲਾਂ ਵੀ ਡੇਢ ਸਾਲ ਪਹਿਲਾਂ ਮੈਂ ਵੀਡੀਓ ਪਾ ਕੇ ਸੰਗਤਾਂ ਨੂੰ ਦੱਸਿਆ ਸੀ ਵੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੁੰਦਾ। ਇਲੈਕਸ਼ਨਾਂ ਵੇਲੇ ਵੀ ਸਾਡੇ ਨੌਜਵਾਨਾਂ ਨੇ, ਜਿਨ੍ਹਾਂ ਨੇ ਇਹ ਫੌਜ ਦੇ ਵਿੱਚ ਰਹਿੰਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪੋਸਟਰ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀਆਂ ਫੋਟੋਆਂ ਆਪਣੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕੀਤੀਆਂ ਜਾਂ ਆਪਣੇ WhatsApp ਤੇ ਪ੍ਰੋਫਾਈਲ ਲਾਈ ਜਾਂ ਵੀ WhatsApp ਤੇ ਸਟੇਟਸ ਲਾਇਆ, Facebook ਤੇ ਪਾਈ, ਉਹਨਾਂ ਵੀ ਨੌਜਵਾਨਾਂ ਨੂੰ ਕਿਸੇ ਨੂੰ ਦਸ ਹਜ਼ਾਰ ਦਾ ਜੁਰਮਾਨਾ ਪਾਇਆ, ਕਿਸੇ ਦੀ ਮਹੀਨਾ ਵਾਸਤੇ ਛੁੱਟੀ ਕਰਤੀ, ਕਿਸੇ ਨੂੰ ਕੋਈ ਮੰਨ ਕੇ ਚਲੋ ਵੀ ਸਜ਼ਾ ਦਿੱਤੀ ਦਸਾਂ ਦਿਨਾਂ ਦੀ ਜਾਂ ਇਦਾਂ ਦਾ ਕੁਝ ਬਹੁਤ
ਕਿਸੇ ਨੂੰ ਸੈਂਟਰ ਪੋਸਟਿੰਗ ਭੇਜਤਾ ਜੀ, ਕਿਸੇ ਨੂੰ ਆਊਟ ਪੋਸਟਿੰਗ ਭੇਜਤਾ।
ਆ, ਕਿਸੇ ਨੂੰ ਮੰਨ ਕੇ ਚਲੋ ਸੱਜੇ ਖੱਬੇ ਕਰਤਾ। ਉਦੋਂ ਵੀ ਭਾਈ ਸਾਹਿਬ ਨੇ ਬਹੁਤ ਕੁਝ ਹੋਇਆ, ਬੜੇ ਫੋਨ ਆਏ ਉਦੋਂ ਫੌਜੀਆਂ ਦੇ।
ਹਾਂਜੀ ਹਾਂਜੀ,
ਤੇ ਫਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਜੇ ਕੋਈ ਫੌਜ ਦੇ ਵਿੱਚ ਆਪਣੀ ਤਸਵੀਰ ਉੱਥੇ ਲਾਉਂਦਾ ਆਪਣੇ ਕਮਰੇ ਦੇ ਵਿੱਚ, ਜਾਂ ਮੰਨ ਕੇ ਚਲੋ ਕਿਤੇ ਵੀ ਉਹ ਤਸਵੀਰ ਲਾਉਂਦਾ ਵਾ, ਤੇ ਉਹ ਫੌਜ ਦੇ ਜਿਹੜੇ ਵੱਡੇ ਅਫਸਰ ਉਹ ਕਹਿੰਦੇ ਵੀ ਇਹ ਅੱਤਵਾਦੀ ਆ, ਇਹ ਵੱਖਵਾਦੀ, ਦੇਸ਼ ਧਰੋਹੀ ਹੀ, ਤੁਸੀਂ ਇਹਦੀ ਤਸਵੀਰ ਨਾ ਲਾਓ।
ਬਹੁਤ ਤੰਗ ਕਰਿਆ ਜਾਂਦਾ।
ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੀ ਤਸਵੀਰ ਤੋਂ ਰੋਕਿਆ ਜਾਂਦਾ। ਤੇ ਮੈਂ ਕਹਿੰਦਾ ਇਸ ਵੀਰ ਦਾ ਮੈਂ ਧੰਨਵਾਦ ਕਰਦਾ, ਬਹੁਤ ਸਤਿਕਾਰ ਕਰਦਾ ਵੀ ਇਹਨੇ ਇਹ ਆਵਾਜ਼ ਚੁੱਕੀ ਆ, ਨੌਕਰੀ ਤੋਂ ਫੌਜ ਦੇ ਵਿੱਚ ਉਹਨੂੰ ਕੱਢ ਦਿੱਤਾ ਗਿਆ। ਪਰ ਨੌਜਵਾਨਾਂ ਅਸੀਂ ਤੇਰੇ ਨਾਲ ਆ, ਜਿੱਥੇ ਵੀ ਸਾਡੀ ਲੋੜ ਪੈਂਦੀ ਆ ਸਾਨੂੰ ਫੋਨ ਕਰੋ, ਅਸੀਂ ਤੁਹਾਡੇ ਨਾਲ ਆ। ਤੁਸੀਂ ਕਿਉਂਕਿ ਆਵਾਜ਼ ਡਟ ਕੇ ਚੁੱਕੀ ਆ, ਇਹ ਕੌਮ ਦੀ ਤੇ ਕੌਮ ਦੇ ਸਿਧਾਂਤਾਂ ਦੀ ਗੱਲ ਆ, ਗੁਰੂ ਦੇ ਬਾਣੀ ਦੇ ਬਚਨਾਂ ਦੀ ਗੱਲ ਆ।
ਸੋ ਇਹ ਬੇਨਤੀਆਂ ਕਰਨੀਆਂ ਸੀ, ਅਸੀਂ ਨਾਲ ਆ ਤੇ ਬਾਕੀ ਜਿੱਥੇ ਵੀ ਅੱਗੇ ਵੱਧ ਤੋਂ ਵੱਧ ਉਹਨਾਂ ਤੇ ਜਿਹੜਾ ਕੇਸ ਕਰਨਾ ਵਾ, ਉਹਦੇ ਵਿੱਚ ਵੀ ਅਸੀਂ ਇਹਨਾਂ ਦੀ ਹੈਲਪ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।